ਅੱਜ ਦੇ ਇਹ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਸਭ ਤੋਂ ਪਹਿਲਾਂ ਜਿਹੜੇ ਨੌਜਵਾਨ ਕਿਸਾਨ ਮੋਰਚੇ ਦੇ ਦੌਰਾਨ ਜਿਹੜੇ ਸ਼ੁਭਕਰਨ ਸਿੰਘ ਉਹ ਹਰਿਆਣਾ ਗੌਰਮੈਂਟ ਦੀ ਗੋਲੀ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਗਏ ਸਨ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਉਸ ਉਪਰੰਤ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਰੇ ਆਪਾਂ ਸਾਰੀ ਜਾਣਕਾਰੀ ਮੁਹੱਈਆ ਕਰਾਂਗੇ ਕਿ ਕਿਸ ਤਰ੍ਹਾਂ ਕੇਂਦਰ ਸਰਕਾਰ ਪੰਜਾਬ ਯੂਨੀਵਰਸਿਟੀ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪਣੀ ਮਨਮਰਜ਼ੀ ਦੇ ਹਿਸਾਬ ਦੇ ਨਾਲ ਉੱਥੇ ਉਸ ਯੂਨੀਵਰਸਿਟੀ ਦਾ ਜਿਹੜਾ ਰਾਜ ਪ੍ਰਬੰਧ ਹੈ ਉਹ ਚਲਾਉਣਾ ਚਾਹੁੰਦੀ ਹੈ। ਲੇਕਿਨ ਜਿਹੜੀਆਂ ਸੰਬੰਧਿਤ ਧਿਰਾਂ ਹੈਗੀਆਂ ਉਹ ਕੇਂਦਰ ਸਰਕਾਰ ਦੇ ਇਸ ਫੈਸਲੇ ਨੂੰ ਮੰਨਣ ਲਈ ਤਿਆਰ ਨਹੀਂ। ਔਰ ਉਸ ਉਪਰੰਤ ਆਪਾਂ ਅੱਗੇ ਚੱਲਾਂਗੇ ਕਿ ਹਰਿਆ ਜੋ ਡੀਆਈਜੀ ਸਾਹਿਬ ਸਰਦਾਰ ਹਰਚਰਨ ਸਿੰਘ ਭੁੱਲਰ ਉਹਨਾਂ ਨੂੰ ਸੀਬੀਆਈ ਦੀ ਟੀਮ ਨੇ ਰਿਮਾਂਡ ਵਿੱਚ ਰੱਖਿਆ ਹੋਇਆ ਆ, ਉਹਨਾਂ ਬਾਰੇ ਅਗਲੀ ਖਬਰ ਕੀ ਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਇਸ ਤੋਂ ਉਪਰੰਤ ਜੇਕਰ ਕੋਈ ਵਕਤ ਮਿਲਿਆ ਤਾਂ ਆਪਾਂ ਪਾਕਿਸਤਾਨ ਦੇ ਵਿੱਚ ਸਾਡੇ ਜਿਹੜੇ ਗੁਰੂ ਧਾਮ ਹੈ, ਬਹੁਤ ਸਾਰੇ ਗੁਰੂ ਧਾਮ ਐਸੇ ਆ ਜਿਨ੍ਹਾਂ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ ਔਰ ਇੱਥੋਂ ਤੱਕ ਕਿ ਉਹਨਾਂ ਦੀ ਲਗਭਗ ਪਹਿਚਾਣ ਜਿਹੜੀ ਆ ਉਹ ਵੀ ਖਤਮ ਹੁੰਦੀ ਜਾ ਰਹੀ ਆ, ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ। ਹੁਣ ਆਪਾਂ ਚੱਲਦੇ ਹਾਂ ਸਭ ਤੋਂ ਪਹਿਲਾਂ ਸ਼ੁਬਨਮ ਸਿੰਘ ਜਿਹੜਾ ਨੌਜਵਾਨ ਬਾਰਡਰ ਦੇ ਉੱਤੇ ਕਿਸਾਨ ਮੋਰਚੇ ਦੇ ਦੌਰਾਨ ਹਰਿਆਣਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋ ਕੇ ਸ਼ਹੀਦ ਹੋ ਚੁੱਕਾ ਸੀ, ਉਹਦੀ ਅੱਜ ਤੱਕ ਲਗਭਗ ਜੇ ਮੈਂ ਇਹ ਕਹਾਂ ਸਾਰੇ ਪੰਜਾਬੀਆਂ ਨੂੰ ਉਹਦੀ ਯਾਦ ਜਿਹੜੀ ਆ ਉਹ ਭੁੱਲ ਚੁੱਕੀ ਲੱਗਦੀ ਆ। ਜੇ ਯਾਦ ਉਹਨਾਂ ਦੀ ਭੁੱਲੀ ਨਾ ਹੁੰਦੀ ਤਾਂ ਉਹਨਾਂ ਦੇ ਕਤਲ ਦੇ ਜ਼ਿੰਮੇਵਾਰ ਜਿਹੜੇ ਲੋਕ ਆ, ਜਿਹੜੇ ਉਹਦੀ ਉਹਦੇ ਕਾਤਲ ਆ, ਉਹਨਾਂ ਨੂੰ ਅੱਜ ਤੱਕ ਜੇਲ੍ਹਾਂ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕੀਤਾ ਹੁੰਦਾ ਔਰ ਉਹਨਾਂ ਨੂੰ ਹੋਰ ਵੀ ਸਖਤ ਸਜ਼ਾਵਾਂ ਦੇਣ ਦਾ ਪ੍ਰਬੰਧ ਕੀਤਾ ਹੁੰਦਾ। ਲੇਕਿਨ ਇਹ ਕੰਮ ਜਿਹੜਾ ਸਾਡੇ ਪੰਜਾਬ ਦੇ ਗ੍ਰਹਿ ਮੰਤਰੀ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਫਰਜ਼ ਬਣਦਾ ਸੀ ਕਿ ਉਹ ਇਸ ਮਸਲੇ ਨੂੰ ਆਪਣੇ ਹੱਥ ਵਿੱਚ ਲੈ ਕੇ ਇਹਦਾ ਇਹਦਾ ਚਾਰਾ ਜੋਈ ਕਰਦੇ, ਲੇਕਿਨ ਅਜੇ ਤੱਕ ਮੇਰੀ ਸਮਝ ਦੇ ਅਨੁਸਾਰ ਇਹ ਮਸਲਾ ਕਿਸੇ ਵੀ ਪੱਧਰ ਦੇ ਉੱਤੇ ਉਠਾਇਆ ਨਹੀਂ ਗਿਆ ਔਰ ਜਿਸ ਦਾ ਨਤੀਜਾ ਇਹ ਨਿਕਲਿਆ ਆ ਕਿ ਇਹ ਮਸਲਾ ਜਿਉਂ ਦੀ ਤਿਉਂ ਕਾਇਮ ਹੈ ਔਰ ਕਿਸੇ ਵੀ ਧਿਰ ਨੇ, ਆਇਆ ਉਹ ਕਿਸਾਨ ਜਥੇਬੰਦੀਆਂ ਹੋਣ, ਆਇਆ ਉਹ ਪੰਜਾਬ ਪੁਲਿਸ ਹੋਵੇ, ਪੰਜਾਬ ਸਰਕਾਰ ਹੋਵੇ, ਕਿਸੇ ਨੇ ਵੀ ਇਸ ਮਸਲੇ ਨੂੰ ਉਠਾ ਕੇ ਇਹਦੇ ਅੰਜਾਮ ਤੱਕ ਪਹੁੰਚਣ ਦਾ ਯਤਨ ਅੱਜ ਤੱਕ ਨਹੀਂ ਕੀਤਾ। ਲੇਕਿਨ ਹੁਣ ਮੈਂ ਬੇਨਤੀ ਕਰੂੰਗਾ ਸਾਰੀਆਂ ਧਿਰਾਂ ਨੂੰ ਜਿਹੜੇ ਇਸ ਕੇਸ ਦੇ ਨਾਲ ਸੰਬੰਧਿਤ ਹਨ, ਕਿਸਾਨ ਜਥੇਬੰਦੀਆਂ, ਪੰਜਾਬ ਸਰਕਾਰ, ਪੰਜਾਬ ਪੁਲਿਸ, ਕਿ ਉਹ ਇਸ ਨੌਜਵਾਨ ਬੱਚੇ ਨੂੰ ਕਿਹੜੇ ਕਿਹੜੇ ਅਨਸਰਾਂ ਨੇ ਸ਼ਹੀਦ ਕੀਤਾ ਆ ਗੋਲੀ ਮਾਰ ਕੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਨੂੰ ਜੇਲ੍ਹ ਦੀਆਂ ਕਾਲ ਕੋਠੜੀਆਂ ਪਿੱਛੇ ਬੰਦ ਕੀਤਾ ਜਾਵੇ ਔਰ ਲੋਕਾਂ ਨੂੰ ਸਹੀ ਸਹੀ ਜਾਣਕਾਰੀ ਦਿੱਤੀ ਜਾਵੇ ਕਿ ਉਸ ਦੇ ਕਾਤਲ ਜਿਹੜੇ ਆ ਉਹ ਕੌਣ ਕੌਣ ਧਿਰਾਂ ਜਿਹੜੀਆਂ ਉਹਦੇ ਕਾਤਲ ਆ। ਹੁਣ ਜਿਹੜੀਆਂ ਆਪਾਂ ਅੱਗੇ ਚੱਲਦੇ ਹਾਂ, ਅੱਗੇ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਬਾਰੇ ਗੱਲਬਾਤ ਕਰਾਂਗੇ, ਜਿੱਥੇ ਕਾਫੀ ਦਿਨਾਂ ਦਾ ਰੌਲਾ ਗੋਲਾ ਜਿਹੜਾ ਉਹ ਪੈ ਰਿਹਾ ਆ। ਉਹ ਕੋਈ ਕੁਛ ਬੋਲਿਆ, ਕੋਈ ਕੁਛ ਬੋਲਿਆ ਆ, ਲੇਕਿਨ ਅਠਾਈ ਅਕਤੂਬਰ ਦਾ ਜਿਹੜਾ ਇੱਕ ਨੋਟੀਫਿਕੇਸ਼ਨ ਸੈਂਟਰਲ ਗਵਰਨਮੈਂਟ ਵੱਲੋਂ ਜਾਰੀ ਕੀਤਾ ਗਿਆ ਆ, ਉਸ ਨੇ ਯੂਨੀਵਰਸਿਟੀ ਦੇ ਸਟੂਡੈਂਟ ਤੇ ਹੋਰ ਪ੍ਰੋਫੈਸਰ ਸਾਹਿਬਾਨ ਨੂੰ ਕਾਫੀ ਭੜਕਾਇਆ ਹੈ। ਇਹ ਕਿਉਂਕਿ ਇਹ ਜਿਹੜਾ ਨੋਟੀਫਿਕੇਸ਼ਨ ਹੈ, ਇਹ ਕਿਸੇ ਵੀ ਹਾਲਤ ਵਿੱਚ ਮੰਨਣ ਯੋਗ ਨਹੀਂ। ਔਰ ਇੱਥੇ ਇੱਕ ਗੱਲ ਮੈਂ ਦੱਸ ਦੇਵਾਂ ਕਿ ਇਹ ਯੂਨੀਵਰਸਿਟੀ ਜਿਹੜੀ ਆ, ਇਹ ਪੰਜਾਬ ਦਾ ਇੱਕ ਸਰਮਾਇਆ ਆ, ਪੰਜਾਬ ਦੀ ਇੱਕ ਹੈਰੀਟੇਜ ਆ। ਇਹ ਯੂਨੀਵਰਸਿਟੀ ਨਹੀਂ, ਇੱਕ ਇਹ ਪੰਜਾਬ ਦੇ ਲੋਕਾਂ ਦਾ ਦਿਲ ਹੈ ਔਰ ਇਹਦੇ ਉੱਪਰ ਕਬਜ਼ਾ ਕਰਨ ਦੀ ਕਿਸੇ ਵੀ ਧਿਰ ਨੂੰ, ਚਾਹੇ ਉਹ ਸਿਆਸੀ ਧਿਰ ਹੋਵੇ, ਚਾਹੇ ਕੋਈ ਹੋਰ ਧਿਰ ਹੋਵੇ, ਇਹਦੇ ਉੱਪਰ ਕਬਜ਼ਾ ਕਰਨ ਨੂੰ ਸਿੱਧੇ ਜਾਂ ਅਸਿੱਧੇ ਤਰੀਕੇ ਦੇ ਨਾਲ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾ ਸਕਦੀ। ਸੋ ਇਸੇ ਕਾਰਨ ਅੱਜ ਜਿਹੜੇ ਯੂਨੀਵਰਸਿਟੀ ਦੇ ਸਟੂਡੈਂਟ ਆ, ਉਹ ਆਪਣੇ ਪ੍ਰੋਟੈਸਟ ਵਗੈਰਾ ਕਰਨ ਦੇ ਲਈ ਅੱਗੇ ਆਏ ਹਨ ਔਰ ਹੋ ਸਕਦਾ ਆ ਇਹ ਪ੍ਰੋਟੈਸਟ ਜੇਕਰ ਸਰਕਾਰ ਜਿਹੜੀ ਆ ਇਸੇ ਤਰ੍ਹਾਂ ਹੀ ਅੜੀ ਰਹੀ ਤਾਂ ਇਹ ਜਿਹੜਾ ਮੋਰਚਾ ਆ ਉਹ ਖੋਲ੍ਹਿਆ ਗਿਆ ਵਿਦਿਆਰਥੀਆਂ ਵੱਲੋਂ, ਉਹ ਹੋਰ ਵੀ ਲੰਬਾ ਹੋ ਜਾਵੇਗਾ। ਹੁਣ ਜਿਹੜੀਆਂ ਮਸਲਾ ਕੀ ਹੈ? ਮਸਲਾ ਇਹ ਆ ਕਿ ਯੂਨੀਵਰਸਿਟੀ ਵਿੱਚ ਦੋ ਧਿਰਾਂ ਹੁੰਦੀਆਂ ਆਮ ਤੌਰ ਦੇ ਉੱਤੇ, ਇੱਕ ਸੈਨੇਟ ਹੁੰਦੀ ਆ ਔਰ ਇੱਕ ਸਿੰਡੀਕੇਟ ਹੁੰਦੀ। ਸੈਨੇਟ ਜਿਹੜੀ ਆ ਉਹ ਉਹਦਾ ਵੀ ਇਲੈਕਸ਼ਨ ਹੁੰਦੀ ਆ, ਸਿੰਡੀਕੇਟ ਦੀ ਵੀ ਇਲੈਕਸ਼ਨ ਹੁੰਦੀ ਆ। ਔਰ ਹੁਣ ਸਰਕਾਰ ਚਾਹੁੰਦੀ ਆ ਵੀ ਇਹ ਦੋਵੇਂ ਜਿਹੜੇ ਸੈਨੇਟ ਤੇ ਸਿੰਡੀਕੇਟ ਆ, ਇਹਨਾਂ ਨੂੰ ਇਹਨਾਂ ਦੇ ਵਿੱਚ ਜਿੰਨੇ ਬੰਦੇ ਪਹਿਲਾਂ ਚੋਣ ਕਰਵਾ ਕੇ ਆਉਂਦੇ ਸਨ, ਉਹ ਹੁਣ ਨੋਮੀਨੇਟ ਕੀਤੇ ਜਾਣ ਉਹਨਾਂ ਦੇ ਵਿੱਚ। ਮਤਲਬ ਕਹਿਣ ਦਾ ਇਹ ਆ ਵੀ ਉਹਦੇ ਵਿੱਚ ਨੋਮੀਨੇਟ ਜਿਹੜੇ ਬੰਦੇ ਕਰਨੇ ਆ, ਉਹ ਕੇਂਦਰ ਸਰਕਾਰ ਆਪਣੀ ਮਰਜ਼ੀ ਦੇ ਨਾਲ ਕਰ ਸਕੇ, ਜਿਹੜੀ ਗੱਲ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਕਿਸੇ ਵੀ ਹਾਲਤ ਵਿੱਚ ਪ੍ਰਵਾਨ ਨਹੀਂ ਹੋ ਸਕਦੀ। ਹੁਣ ਇਹ ਯੂਨੀਵਰਸਿਟੀ ਜਿਹੜੀ ਆ ਅਠਾਰਾਂ ਸੌ ਬਿਆਸੀ ਵਿੱਚ ਲਾਹੌਰ ਵਿੱਚ ਸਥਾਪਿਤ ਕੀਤੀ ਗਈ ਸੀ ਔਰ ਇਹ ਪੰਜਾਬ ਯੂਨੀਵਰਸਿਟੀ ਦੇ ਨਾਲ ਇਹਦਾ ਨਾਂ ਜਿਹੜਾ ਉਹ ਜੁੜਿਆ ਹੋਇਆ ਆ। ਔਰ ਭਾਰਤ ਦੀ ਵੰਡ ਦੇ ਸਮੇਂ ਉੱਨੀ ਸੌ ਸੰਤਾਲੀ ਦੇ ਪੰਜਾਬ ਯੂਨੀਵਰਸਿਟੀ ਐਕਟ ਨੇ ਉਸ ਸਮੇਂ ਪੂਰਬੀ ਪੰਜਾਬ ਕਹੇ ਜਾਣ ਵਾਲੇ ਖੇਤਰ ਵਿੱਚ ਇੱਕ ਯੂਨੀਵਰਸਿਟੀ ਲਈ ਰਾਹ ਪੱਧਰਾ ਕੀਤਾ। ਚੰਡੀਗੜ੍ਹ ਵਿੱਚ ਇੱਕ ਕੈਂਪਸ ਸਥਾਪਿਤ ਕੀਤਾ ਸੀ ਔਰ ਜਿਸ ਵਿੱਚ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਤੇ ਚੰਡੀਗੜ੍ਹ ਵਿੱਚ ਦੇ ਨਾਲ ਜਿੰਨੇ ਵੀ ਕਾਲਜ ਸਨ ਉਹ ਸ਼ਾਮਲ ਕੀਤੇ ਗਏ। ਔਰ ਉਹ ਖੇਤਰ ਜੋ ਉਸ ਸਮੇਂ ਪੂਰਬੀ ਪੰਜਾਬ ਦਾ ਗਠਨ ਕਰਦੇ ਸਨ। ਔਰ ਉੱਨੀ ਸੌ ਸੱਠ ਵਿੱਚ ਜਦ ਪੰਜਾਬ ਦਾ ਪੁਨਰਗਠਨ ਹੋਇਆ, ਹਰਿਆਣਾ ਪੰਜਾਬ ਨਾਲੋਂ ਅੱਡ ਹੋ ਗਿਆ, ਹਿਮਾਚਲ ਅੱਡ ਹੋ ਗਿਆ, ਔਰ ਉਸ ਟਾਈਮ ਤੇ ਪੰਜਾਬ, ਹਰਿਆਣਾ ਤੇ ਕੇਂਦਰ ਸ਼ਾਸਿਤ ਪ੍ਰਦੇਸ਼ ਚੰਡੀਗੜ੍ਹ ਨੂੰ ਰਾਜਾਂ ਦੀ ਸਾਂਝੀ ਰਾਜਧਾਨੀ ਬਣਾਇਆ ਗਿਆ। ਔਰ ਪੀਯੂ ਨਾਲ ਸੰਬੰਧਿਤ ਕਾਲਜਾਂ ਵਾਲੇ ਰਾਜਾਂ ਨੇ ਵੀ ਯੂਨੀਵਰਸਿਟੀ ਨੂੰ ਫੰਡ ਦਿੱਤਾ ਔਰ ਜਿਸ ਨਾਲ ਇਸ ਨੂੰ ਇੱਕ ਵਿਲੱਖਣ ਇੰਟਰਨੈਸ਼ਨਲ ਕਰੈਕਟਰ ਜਿਹੜਾ ਉਹ ਮਿਲਿਆ। ਅਤੇ ਜਦੋਂ ਤੱਕ ਹਰਿਆਣਾ ਤੇ ਹਿਮਾਚਲ ਪ੍ਰਦੇਸ਼ ਨੇ ਆਪਣੇ ਆਪਣੇ ਕਾਲਜਾਂ ਨੂੰ ਆਪਣੀਆਂ ਰਾਜ ਯੂਨੀਵਰਸਿਟੀਆਂ ਨਾਲ ਐਫੀਲੀਏਟ ਨਹੀਂ ਕਰ ਲਿਆ। ਔਰ ਪੰਜਾਬ ਯੂਨੀਵਰਸਿਟੀ ਦੇ ਹੁਣ ਤੱਕ ਪੰਜਾਬ ਅਤੇ ਚੰਡੀਗੜ੍ਹ ਦੇ ਜਿਹੜੇ ਦੋ ਸੌ ਕਾਲਜ ਆ, ਉਹ ਲਗਭਗ ਇਸ ਯੂਨੀਵਰਸਿਟੀ ਦੇ ਨਾਲ ਅਟੈਚ ਹੈ। ਔਰ ਉੱਨੀ ਸੌ ਸੰਤਾਲੀ ਦੇ ਐਕਟ ਅਨੁਸਾਰ ਸਟੇਟ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਬਾਡੀ ਆ, ਇਹ ਸਭ ਤੋਂ ਜਿਹੜੀ ਸਰਵਉੱਚ ਅਥਾਰਟੀ ਗਿਣੀ ਜਾਂਦੀ ਆ ਇਸ ਯੂਨੀਵਰਸਿਟੀ। ਵੈਸੇ ਤਾਂ ਸਾਰੀ ਯੂਨੀਵਰਸਿਟੀਆਂ ਵਿੱਚ ਗਿਣੀ ਜਾਂਦੀ ਹੋਵੇਗੀ, ਲੇਕਿਨ ਇਸ ਯੂਨੀਵਰਸਿਟੀ ਦਾ ਆਪਾਂ ਕਿਉਂਕਿ ਇਸ ਵਿਸ਼ੇ ਦੇ ਉੱਤੇ ਗੱਲ ਕਰ ਰਹੇ ਹਾਂ ਕਿ ਇਸ ਯੂਨੀਵਰਸਿਟੀ ਵਿੱਚ ਜੇਹੜੀ ਸੈਨੇਟ ਆ, ਉਹ ਇੱਕ ਸੁਪਰ ਅਥਾਰਟੀ ਗਿਣੀ ਜਾਂਦੀ ਆ ਔਰ ਇਹਦੇ ਵਿੱਚ ਉੱਨੀ ਸੌ ਸੰਤਾਲੀ ਦੇ ਐਕਟ ਦੇ ਅਨੁਸਾਰ ਸੈਨੇਟ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਜਾਂ ਸਰਵਿਸ ਉੱਚ ਅਥਾਰਟੀ ਹੈ। ਫਿਰ ਸਿੰਡੀਕੇਟ ਹੈ। ਉਸ ਤੋਂ ਇਲਾਵਾ ਜਿਹੜੀ ਸੈਨੀ ਸੈਨੇਟ ਤੋਂ ਇਲਾਵਾ ਇੱਕ ਸਿੰਡੀਕੇਟ ਵੀ ਹੈ, ਜੋ ਯੂਨੀਵਰਸਿਟੀ ਦੇ ਕਾਰਜਕਾਰੀ ਕੰਮਾਂ ਦਾ ਪ੍ਰਬੰਧ ਕਰਦੀ ਹੈ ਤੇ ਉਹ ਹੋਰ ਜਿਹੜੇ ਅੰਤਮ ਫੈਸਲੇ ਆ ਕਿਸੇ ਵੀ ਵਿਸ਼ੇ ਦੇ ਉੱਤੇ ਉਹ ਲੈਂਦੀ ਆ। ਮਤਲਬ ਕਹਿਣ ਦਾ ਕਿ ਯੂਨੀਵਰਸਿਟੀ ਦੇ ਵਿੱਚ ਦੋ ਹੀ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ ਆ, ਔਰ ਉਹ ਹਨ ਸੈਨੇਟ ਤੇ ਸਿੰਡੀਕੇਟ। ਔਰ ਸੈਨੇਟ ਵਿੱਚ ਨੱਬੇ ਮੈਂਬਰ ਜਿਹੜੇ ਹੁੰਦੇ ਆ, ਜਿਨ੍ਹਾਂ ਵਿੱਚ ਵਾਈਸ ਚਾਂਸਲਰ ਆਦਿ ਵੀ ਆਪਣੋ ਆਪਣੇ ਅਹੁਦੇ ਸੰਭਾਲਦੇ ਆ ਤੇ ਆਮ ਫੈਲੋ ਵੀ ਸ਼ਾਮਲ ਹੁੰਦੇ ਆ। ਔਰ ਚਾਂਸਲਰ ਜਿਹੜਾ ਆ, ਉਹ ਭਾਰਤ ਦਾ ਉਪ ਰਾਸ਼ਟਰਪਤੀ ਹੁੰਦਾ ਆ, ਔਰ ਜਿਸ ਤਰ੍ਹਾਂ ਦੂਸਰੀਆਂ ਯੂਨੀਵਰਸਿਟੀਆਂ ਦੇ ਵੀ ਹੁੰਦੇ ਆ, ਸਟੇਟ ਯੂਨੀਵਰਸਿਟੀਆਂ ਵਿੱਚ ਉਹ ਸਟੇਟ ਦਾ ਗਵਰਨਰ ਵੀਸੀ ਹੁੰਦਾ ਆ। ਔਰ ਪੰਜਾਬ ਦੇ ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ, ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਤੇ ਚੰਡੀਗੜ੍ਹ ਅਤੇ ਪੰਜਾਬ ਦੇ ਸੀਨੀਅਰ ਅਧਿਕਾਰੀ ਵੀ ਸ਼ਾਮਲ ਹੁੰਦੇ ਆ। ਔਰ ਐਕਟ ਪਚਾਸੀ ਦੇ ਆਮ ਫੈਲੋ ਤੱਕ ਦੀ ਵਿਵਸਥਾ ਕਰਦਾ ਆ, ਔਰ ਜਿਸ ਵਿੱਚ ਯੂਨੀਵਰਸਿਟੀਆਂ ਦੇ ਰਜਿਸਟਰਡ ਗ੍ਰੈਜੂਏਟ ਦੁਆਰਾ ਚੁਣੇ ਗਏ ਪੰਦਰਾਂ ਮੈਂਬਰ, ਕੁਝ ਪ੍ਰੋਫੈਸਰ ਉਹਦੇ ਵਿੱਚ ਹੁੰਦੇ ਆ, ਔਰ ਪ੍ਰਿੰਸੀਪਲ ਤੇ ਪੰਜਾਬ ਵਿਧਾਨ ਸਭਾ ਦੇ ਦੋ ਮੈਂਬਰ ਆਪਣੇ ਆਪ ਵਿੱਚੋਂ ਚੁਣੇ ਜਾਂਦੇ ਆ, ਔਰ ਬਾਕੀ ਮੈਂਬਰ ਚਾਂਸਲਰ ਜਿਹੜੇ ਆ, ਉਸ ਯੂਨੀਵਰਸਿਟੀ ਦੇ ਜਿਹੜੇ ਚਾਂਸਲਰ ਆ, ਉਹ ਆਪ ਨਾਮਜ਼ਦ ਕਰਦੇ। ਹੁਣ ਯੂਨੀਵਰਸਿਟੀ ਦੇ ਸਿੰਡੀਕੇਟ ਦੀ ਅਗਵਾਈ ਵੀਸੀ ਕਰਦੇ ਆ, ਔਰ ਇਸ ਵਿੱਚ ਫੈਕਲਟੀ ਦੁਆਰਾ ਚੁਣੇ ਗਏ ਪੰਦਰਾਂ ਮੈਂਬਰਾਂ ਤੋਂ ਇਲਾਵਾ ਪੰਜਾਬ ਅਤੇ ਚੰਡੀਗੜ੍ਹ ਦੇ ਅਧਿਕਾਰੀ ਵੀ ਇਹਦੇ ਵਿੱਚ ਸ਼ਾਮਲ ਹੁੰਦੇ ਆ। ਔਰ ਅਠਾਈ ਅਕਤੂਬਰ ਦੇ ਨੋਟੀਫਿਕੇਸ਼ਨ ਵਿੱਚ ਜਿਹੜਾ ਹੁਣੇ ਹੁਣੇ ਜਾਰੀ ਕੀਤਾ ਆ ਕੇਂਦਰ ਸਰਕਾਰ ਨੇ, ਉਹਦੇ ਵਿੱਚ ਜਿਹੜੇ ਮਿਨਿਸਟਰੀ ਸ਼ਾਮਲ ਹੈ, ਉਹਦੇ ਵਿੱਚ ਸੈਨੇਟ ਦਾ ਆਕਾਰ ਜਿਹੜਾ ਉਹਦਾ ਆਕਾਰ ਘਟਾਉਣ ਅਤੇ ਸਿੰਡੀਕੇਟ ਨੂੰ ਇੱਕ ਅਜਿਹੀ ਸੰਸਥਾ ਵਿੱਚ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਜ਼ਿਆਦਾ ਮੈਂਬਰਾਂ ਦੇ ਚੁਣੇ ਜਾਣ ਦੀ ਮੌਜੂਦਾ ਪ੍ਰਣਾਲੀ ਦੀ ਬਜਾਏ ਮੁੱਖ ਤੌਰ ਦੇ ਉੱਤੇ ਅਹੁਦੇਦਾਰ ਤੇ ਨਾਮਜ਼ਦ ਮੈਂਬਰ ਬਣਨਗੇ। ਇਹ ਹੀ ਗੱਲ ਜਿਹੜੀ ਮੈਂ ਹੁਣੇ ਕਹਿ ਕੇ ਹਟਿਆ ਆ, ਇਹ ਗੱਲ ਜਿਹੜੀ ਇਹ ਸਾਰੇ ਮਾਮਲੇ ਦੀ ਪੁਆੜੇ ਦੀ ਜੜ੍ਹ ਦੱਸੀ ਜਾ ਰਹੀ ਆ, ਕਿਉਂਕਿ ਡੈਮੋਕ੍ਰੇਸੀ ਵਿੱਚ ਇਲੈਕਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਨਾਮਜ਼ਦ ਕਰਨ ਦੇ ਅਧਿਕਾਰ ਕਿਸੇ ਵਿਅਕਤੀ ਜਾਂ ਕਿਸੇ ਸਰਕਾਰ ਜਾਂ ਕਿਸੇ ਸੰਸਥਾ ਨੂੰ ਦੇ ਦਿਓਗੇ ਤਾਂ ਕੁਦਰਤੀ ਗੱਲ ਹੈ, ਉਹ ਆਪਣੀ ਮਰਜ਼ੀ ਕਰੇਗਾ। ਜਦੋਂ ਉਹ ਆਪਣੀ ਮਰਜ਼ੀ ਕਰੇਗਾ ਤਾਂ ਉਹ ਚੰਗੇ ਮਾੜੇ ਕਿਸਮ ਦੇ ਬੰਦੇ ਉਹਦੇ ਵਿੱਚ ਸ਼ਾਮਲ ਹੋਣਗੇ ਔਰ ਉਹ ਸੰਸਥਾ ਨੂੰ ਤਬਾਹ ਕਰਕੇ ਰੱਖ ਦੇਣਗੇ। ਔਰ ਜਦੋਂ ਕਿ ਉੱਨੀ ਸੌ ਸੰਤਾਲੀ ਦੇ ਐਕਟ ਵਿੱਚ ਜਿਹੜੇ ਪਚਾਸੀ ਆਮ ਫੈਲੋ ਤੈਅ ਹੁੰਦੇ ਸਨ, ਇਹਦੇ ਬਦਲਾਅ ਦਾ ਮਤਲਬ ਸੀ ਕਿ ਸੈਨੇਟ ਵਿੱਚ ਸਿਰਫ ਚੌਵੀ ਆਮ ਫੈਲੋ ਹੋਣਗੇ ਔਰ ਰਜਿਸਟਰਡ ਗ੍ਰੈਜੂਏਟਾਂ ਦੁਆਰਾ ਮੈਂਬਰਾਂ ਦੀ ਚੋਣ ਕਰਨ ਦੀ ਜਿਹੜੀ ਪ੍ਰਥਾ ਨੂੰ ਖਤਮ ਕਰਦੇ ਹੋਏ ਮਿਨਿਸਟਰੀ ਨੂੰ ਸੂਚਿਤ ਕੀਤਾ ਕਿ ਚਾਂਸਲਰ ਦੁਆਰਾ ਦੋ ਉੱਘੇ ਸਾਬਕ ਵਿਦਿਆਰਥੀ ਨਾਮਜ਼ਦ ਕੀਤੇ ਜਾਣਗੇ। ਸਾਰਾ ਨੋਮੀਨੇਸ਼ਨ ਦਾ ਚੱਕਰ ਪਾਤਾ, ਇਲੈਕਸ਼ਨ ਵਾਲੀ ਕੋਈ ਗੱਲ ਨਹੀਂ। ਨੋਟੀਫਿਕੇਸ਼ਨ ਨੇ ਯੂਨੀਵਰਸਿਟੀ ਫੈਕਲਟੀ, ਪ੍ਰਿੰਸੀਪਲਾਂ ਤੇ ਅਧਿਆਪਕਾਂ ਵਿੱਚੋਂ ਚੁਣੇ ਗਏ ਮੈਂਬਰਾਂ ਦੀ ਗਿਣਤੀ ਵੀ ਘਟਾ ਕੇ ਲਗਭਗ ਚੌਦਾਂ ਕਰ ਦਿੱਤੀ ਔਰ ਇਹ ਬੱਤੀ ਮੈਂਬਰ ਤੋਂ ਘਟਾ ਕੇ, ਜਿਹੜੀ ਪਹਿਲਾਂ ਬੱਤੀ ਹੁੰਦੀ ਸੀ, ਉਹਦੀ ਗਿਣਤੀ ਹੁਣ ਘਟਾ ਕੇ ਚੌਦਾਂ ਕਰ ਦਿੱਤੀ ਗਈ। ਔਰ ਪ੍ਰਮੁੱਖ ਵਿਅਕਤੀਆਂ ਵਿੱਚੋਂ ਚਾਂਸਲਰ ਦੇ ਨਾਮਜ਼ਦ ਵਿਅਕਤੀਆਂ ਨੂੰ ਵੀ ਲਗਭਗ ਛੱਤੀ ਤੋਂ ਘਟਾ ਕੇ ਛੇ ਕਰ ਦਿੱਤਾ ਗਿਆ। ਲਓ ਜੀ, ਸੁਣ ਲਓ, ਛੱਤੀ ਤੋਂ ਘਟਾ ਕੇ ਛੇ ਕਰ ਦਿੱਤਾ ਗਿਆ। ਔਰ ਅੰਤ ਵਿੱਚ ਪੁਨਰਗਠਨ ਨਾਲ ਸੈਨੇਟ ਦੀ ਤਾਕਤ ਨੱਬੇ ਮੈਂਬਰਾਂ ਤੋਂ ਘਟਾ ਕੇ ਇਕੱਤੀ ਹੋ ਗਈ ਤੇ ਸਿੰਡੀਕੇਟ ਲਈ ਨੋਟੀਫਿਕੇਸ਼ਨ ਵਿੱਚ ਸਿੱਖਿਆ ਮੰਤਰਾਲੇ ਤੇ ਉੱਚ ਸਿੱਖਿਆ ਸਕੱਤਰ ਨੂੰ ਵੀ ਜੋੜਿਆ ਗਿਆ ਤੇ ਚੁਣੇ ਹੋਏ ਮੈਂਬਰਾਂ ਦੀ ਥਾਂ ਵੀਸੀ ਨਾਮਜ਼ਦ ਵਿਅਕਤੀਆਂ ਨੂੰ ਵੀ ਸ਼ਾਮਲ ਕੀਤਾ ਗਿਆ। ਹੁਣ ਇਹ ਜਿਹੜਾ ਇਹਦੇ ਵਿੱਚ ਆਕਸਫੋਰਡ ਯੂਨੀਵਰਸਿਟੀ ਦੇ ਜਿਹੜੇ ਉੱਚ ਅਧਿਕਾਰੀ ਆ, ਉਹ ਇਹ ਕਹਿੰਦੇ ਸੁਣੇ ਗਏ ਕਿ ਤੁਸੀਂ ਸਾਡੇ ਤੇ ਵਿਸ਼ਵਾਸ ਕਰੋ। ਵਿਸ਼ਵਾਸ ਕਿਸ ਤਰ੍ਹਾਂ ਕੀਤਾ ਜਾਵੇ? ਇਹ ਤਾਂ ਸਿੱਧਾ ਚਿੱਟੇ ਦਿਨ ਵਾਂਗ ਇੱਕ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਸਿੱਧੀ ਤੇ ਸਾਫ਼ ਨੀਅਤ ਜਿਹੜੀ ਆ, ਉਹ ਦਿਖਾਈ ਦੇ ਰਹੀ ਆ। ਜੇਕਰ ਇਸ ਨੋਟੀਫਿਕੇਸ਼ਨ ਦੇ ਅਨੁਸਾਰ ਇਹ ਪੰਜਾਬ, ਪੰਜਾਬ ਦੇ ਲੋਕ, ਸਾਡੇ ਵਿਦਿਆਰਥੀ, ਸਾਡੇ ਪ੍ਰੋਫੈਸਰ ਸਾਹਿਬਾਨ ਚੁੱਪਚਾਪ ਬੈਠੇ ਰਹੇ ਤਾਂ ਇਸ ਯੂਨੀਵਰਸਿਟੀ ਦਾ ਜਿਹੜਾ ਕਬਜ਼ਾ ਆ ਉਹ ਨਿਰਸੰਦੇਹ ਕੇਂਦਰ ਸਰਕਾਰ ਕੋਲ ਚਲਾ ਜਾਵੇਗਾ। ਫਿਰ ਪੰਜਾਬ ਦੇ ਲੋਕ, ਜਿਸ ਤਰ੍ਹਾਂ ਚੰਡੀਗੜ੍ਹ ਦਾ ਮਸਲਾ ਅਜੇ ਉਸੇ ਥਾਂ ਤੇ ਲਟਕਦਾ ਪਿਆ ਆ ਔਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਸਲਾ ਵੀ ਉੱਦਾਂ ਹੀ ਪਿਆ ਆ, ਹੋਰ ਬਹੁਤ ਸਾਰੇ ਮਸਲੇ ਆ ਜਿਨ੍ਹਾਂ ਨੂੰ ਮੈਂ ਸਾਡੀਆਂ ਸਰਕਾਰਾਂ ਦੀਆਂ ਕਮਜ਼ੋਰੀਆਂ ਆ, ਜਿਨ੍ਹਾਂ ਦੇ ਕਰਕੇ ਉਹ ਮਸਲੇ ਜਿਹੜੇ ਆ ਅਜੇ ਤੱਕ ਵੀ ਨਹੀਂ ਉਠਾਏ ਗਏ। ਔਰ ਈਵਨ ਇੱਥੋਂ ਤੱਕ ਵੀ ਜਿਹੜੇ ਇਸ ਇਸ ਯੂਨੀਵਰਸਿਟੀ ਵਿੱਚ ਜਿਹੜੇ ਵੀ ਸਾਡੇ ਪੰਜਾਬ ਦੇ ਅਹੁਦੇਦਾਰ ਸਾਹਿਬਾਨ ਇਹਦੇ ਮੈਨੇਜਮੈਂਟ ਵਿੱਚ ਸ਼ਾਮਲ ਹਨ, ਉਹਨਾਂ ਨੇ ਕਦੀ ਇੱਕ ਦਿਨ ਲਈ ਵੀ ਆਪਣੀ ਮੀਟਿੰਗ ਵਿੱਚ ਹਾਜ਼ਰੀ ਨਹੀਂ ਲਵਾਈ। ਉਹ ਦੱਸੋ, ਜੇ ਤੁਸੀਂ ਵਿੱਚ ਸ਼ਾਮਲ ਹੋ ਗਏ ਆ ਤਾਂ ਘੱਟੋ ਘੱਟ ਆਪਣੀ ਹਾਜ਼ਰੀ ਲਵਾ ਕੇ ਉਹ ਉੱਥੇ ਆਪਣੇ ਆਪਣੇ ਸੂਬੇ ਦੀ ਗੱਲ ਕਰੋ, ਆਪਣੇ ਵਿਦਿਆਰਥੀਆਂ ਦੀ ਗੱਲ ਕਰੋ। ਕੇਵਲ ਤੇ ਕੇਵਲ ਇੱਕ ਕਿਸੇ ਜਥੇਬੰਦੀ ਦਾ ਸ਼ਾਮਲ ਹੋਣਾ ਜਾਂ ਆਪਣਾ ਨਾਂ ਦਰਜ ਕਰਾਉਣਾ, ਇਹ ਕਿੱਧਰ ਦੀ ਸੇਵਾ ਆ? ਔਰ ਸਾਡੇ ਲੋਕਾਂ ਨੂੰ, ਸਾਡੇ ਪੰਜਾਬ ਨੂੰ ਅੱਜ ਤੱਕ ਕਿਸੇ ਵੀ ਕਿਸੇ ਨੇ ਵੀ ਜੇਕਰ ਧੋਖਾ ਦਿੱਤਾ ਆ, ਜੇਕਰ ਕਿਸੇ ਨੇ ਮਾਰਿਆ ਆ, ਉਹ ਬਾਹਰੋਂ ਆ ਕੇ ਕਿਸੇ ਨੇ ਨਹੀਂ ਮਾਰਿਆ, ਸਾਡੇ ਆਪਣਿਆਂ ਨੇ ਹੀ ਸਾਨੂੰ ਮਾਰਿਆ ਆ। ਪਿਛਲਾ ਇਤਿਹਾਸ ਖੋਲ੍ਹ ਕੇ ਦੇਖ ਲਓ, ਵਕਤ ਪੈਣ ਤੇ ਸਾਡੇ ਆਪਣੇ ਲੋਕਾਂ ਨੇ ਸਾਡੇ ਨਾਲ ਗੱਦਾਰੀ ਕੀਤੀ ਆ। ਜਿੰਨੇ ਵੀ ਮੋਰਚੇ ਪੰਜਾਬ ਵਿੱਚ ਲੱਗੇ, ਪੰਜਾਬ ਤੋਂ ਬਾਹਰ ਲੱਗੇ, ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਪਾਸੇ ਤੋਂ ਸਾਡੇ ਆਪਣੇ ਲੋਕਾਂ ਨੇ ਗੱਦਾਰੀ ਕੀਤੀ ਆ। ਔਰ ਨਤੀਜਾ ਕੀ ਨਿਕਲਦਾ ਰਿਹਾ ਆ ਕਿ ਸਾਡੇ ਵੱਲੋਂ ਜਿਹੜੇ ਵੀ ਮੁਹਿੰਮ ਸ਼ੁਰੂ ਕੀਤੀ ਗਈ, ਉਹ ਹਮੇਸ਼ਾ ਹੀ ਠੁੱਸ ਹੁੰਦੀ ਰਹੀ। ਔਰ ਇਹੋ ਵੀ ਹਾਲ ਰਿਹਾ ਕਿ ਪੰਜਾਬੀ ਸੂਬਾ ਜਦੋਂ ਅੱਡ ਮੰਗਿਆ ਜਾ ਰਿਹਾ ਸੀ, ਉਦੋਂ ਸਾਡੇ ਹੀ ਲੋਕਾਂ ਨੇ ਉਹਦੇ ਵਿੱਚ ਗੱਦਾਰੀ ਕਰਨੀ ਸ਼ੁਰੂ ਕਰ ਦਿੱਤੀ। ਜਿੱਥੇ ਪੰਜਾਬ ਪੂਰਾ ਪੰਜਾਬੀਆਂ ਵੱਲੋਂ ਮੰਗਿਆ ਜਾ ਰਿਹਾ ਸੀ, ਉੱਥੇ ਪੰਜਾਬ ਨੂੰ ਉੱਨੀ ਸੌ ਛਿਆਹਠ ਦੇ ਪੁਨਰਗਠਨ ਐਕਟ ਦੇ ਅਨੁਸਾਰ ਉਹਦਾ ਪੰਜਾਬ ਨੂੰ ਲੰਗੜਾ ਬਣਾ ਕੇ ਉਹਦੇ ਹਵਾਲੇ ਕਰ ਦਿੱਤਾ ਗਿਆ। ਔਰ ਹੋਰ ਤਾਂ ਹੋਰ ਦੱਸੋ, ਮੈਂ ਤੁਹਾਨੂੰ ਇਹਦੇ ਥੋੜ੍ਹਾ ਜਿਹਾ ਇਤਿਹਾਸ ਬਾਰੇ ਲੈ ਜਾਣਾ ਚਾਹੁੰਦਾ ਪਿਛੋਕੜ ਦੇ ਵਿੱਚ। ਜਿਸ ਟਾਈਮ ਸਰਦਾਰ ਸੁਰਜੀਤ ਸਿੰਘ ਬਰਨਾਲਾ ਪੰਜਾਬ ਦੇ ਮੁੱਖ ਮੰਤਰੀ ਹੁੰਦੇ ਸਨ, ਤਾਂ ਉਹ ਇੱਕ ਦਿਨ ਚੰਡੀਗੜ੍ਹ ਗਏ ਕਿ ਇਸ ਮਸਲੇ ਬਾਰੇ ਗਏ ਕਿ ਚੰਡੀਗੜ੍ਹ ਨੂੰ ਪੰਜਾਬ ਦਾ ਚੰਡੀਗੜ੍ਹ ਐਲਾਨ ਕਰ ਦਿੱਤਾ ਜਾਵੇ।
ਹੁਣ ਉੱਥੇ ਜਾ ਕੇ ਇਹ ਜਿਹੜੇ ਪਾਵਰਫੁਲ ਬੰਦੇ ਹੁੰਦੇ ਆ, ਇਹ ਸਾਡੇ ਲੋਕਾਂ ਨੂੰ ਕਿਸ ਹੱਦ ਤੱਕ ਜਲੀਲ ਕਰਦੇ ਆ, ਇੱਥੇ ਮੈਂ ਇਹ ਗੱਲ ਦੱਸਣੀ ਤੁਹਾਨੂੰ ਚਾਹੁੰਦਾ ਹਾਂ। ਉੱਥੇ ਜ਼ਬਾਨੀ ਕਲਾਮੀ ਕਹਿ ਦਿੱਤਾ ਕੇਂਦਰੀ ਸਰਕਾਰ ਵੱਲੋਂ ਕਿ ਸਵੇਰ ਤੋਂ ਜਿਹੜਾ ਚੰਡੀਗੜ੍ਹ ਦਾ ਐਲਾਨ ਹੈ, ਸਵੇਰ ਤੋਂ ਅਸੀਂ ਇਸ ਚੰਡੀਗੜ੍ਹ ਨੂੰ ਪੰਜਾਬ ਵਿੱਚ ਸ਼ਾਮਲ ਹੋਣ ਲਈ ਐਲਾਨ ਕਰ ਦੇਵਾਂਗੇ। ਔਰ ਬਰਨਾਲਾ ਸਾਹਿਬ ਨੇ ਆ ਨਹੀਂ ਦੇਖਿਆ, ਤਾ ਨਹੀਂ ਦੇਖਿਆ, ਕੁਝ ਬੁੱਧੀ ਨਹੀਂ ਲਾਈ। ਉਹਨਾਂ ਨੇ ਪੰਜਾਬ ਆਪਣੀ ਸਰਕਾਰ ਨੂੰ ਫੋਨ ਕਰ ਦਿੱਤੇ ਵੀ ਤੁਸੀਂ ਕੱਲ੍ਹ ਨੂੰ ਪੂਰੀ ਦੀ ਪੂਰੀ ਦੀਪ ਮਾਲਾ ਕਰਨੀ ਆ, ਖੁਸ਼ੀਆਂ ਮਨਾਉਣੀਆਂ ਆ ਔਰ ਢੋਲ ਢਮੱਕਾ ਵਜਾਉਣਾ ਆ, ਕਿਉਂਕਿ ਚੰਡੀਗੜ੍ਹ ਜਿਹੜਾ ਉਹ ਪੰਜਾਬ ਨੂੰ ਮਿਲ ਚੁੱਕਾ ਆ। ਹੁਣ ਦੱਸੋ, ਇੰਨਾ ਜਲੀਲ ਕਰਨਾ, ਇਹ ਜਲੀਲ ਨਹੀਂ, ਜਲਾਲਤ ਨਹੀਂ ਤਾਂ ਹੋਰ ਕੀ ਆ? ਔਰ ਚੰਡੀਗੜ੍ਹ ਤੋਂ ਜਦੋਂ ਉਹ ਵਾਪਸ, ਸੌਰੀ, ਨਵੀਂ ਦਿੱਲੀ ਤੋਂ ਜਦੋਂ ਉਹ ਵਾਪਸ ਚੰਡੀਗੜ੍ਹ ਨੂੰ ਆ ਰਹੇ ਸਨ, ਤਾਂ ਰਸਤੇ ਵਿੱਚ ਉਹਨਾਂ ਨੂੰ ਇਹ ਖਬਰ ਮਿਲੀ ਕਿ ਅਜੇ ਇਸ ਗੱਲ ਦਾ ਐਲਾਨ ਹੋਣਾ ਬਾਕੀ ਹੈ, ਅਜੇ ਇਹਨੂੰ ਹੋਰ ਸਮੇਂ ਦੇ ਲਈ ਟਾਲ ਦਿੱਤਾ ਗਿਆ ਆ। ਤਾਂ ਫਿਰ ਉਸੇ ਵੇਲੇ ਹੀ ਮੁੱਖ ਮੰਤਰੀ ਬਰਨਾਲਾ ਨੇ ਉਹ ਆਪਣੇ ਪਿੱਛੇ ਸਟਾਫ ਨੂੰ ਇਹ ਦੱਸਿਆ ਕਿ ਜਿਹੜੀ ਤੁਸੀਂ ਮੋਮਬੱਤੀਆਂ ਜਗਾਉਣੀਆਂ ਸਨ, ਉਹਨੂੰ ਉਸ ਫੈਸਲੇ ਨੂੰ ਟਾਲ ਦਿੱਤਾ ਜਾਵੇ, ਔਰ ਤਾਂ ਕਿ ਉਹ ਜਿਹੜਾ ਫੈਸਲਾ ਕੇਂਦਰ ਸਰਕਾਰ ਵੱਲੋਂ ਸੁਣਾਇਆ ਗਿਆ ਸੀ, ਉਸ ਫੈਸਲੇ ਨੂੰ ਉੱਪਰ ਅਮਲ ਹੋਣੋਂ ਰੋਕਿਆ ਗਿਆ ਆ। ਇਸ ਲਈ ਸਾਨੂੰ ਵੀ ਕਿਸੇ ਕਿਸਮ ਦੀ ਦੀਪ ਮਾਲਾ ਕਰਨ ਤੋਂ ਰੋਕਣਾ ਚਾਹੀਦਾ ਆ। ਇੱਥੇ ਸਵਾਲ ਦੀਪ ਮਾਲਾ ਕਰਨ ਜਾਂ ਨਾ ਕਰਨ ਦਾ ਸਵਾਲ ਨਹੀਂ ਹੈ। ਇੱਥੇ ਸਵਾਲ ਇਸ ਗੱਲ ਦਾ ਆ ਕਿ ਪੰਜਾਬੀਆਂ, ਖਾਸ ਤੌਰ ਤੇ ਸਿੱਖਾਂ ਨੂੰ ਕਿਸ ਤਰ੍ਹਾਂ ਚਿੜਾਇਆ ਜਾ ਰਿਹਾ ਆ ਔਰ ਕਿਸ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਜਾ ਰਿਹਾ। ਔਰ ਇਹਦੇ ਲਈ ਕੋਈ, ਜਦੋਂ ਬੰਦਾ ਅਕਸਰ ਸੱਤਾ ਵਿੱਚ ਹੁੰਦਾ ਆ, ਉਹ ਇਸ ਗੱਲ ਨੂੰ ਪਹਿਚਾਨਣ ਦਾ ਯਤਨ ਹੀ ਨਹੀਂ ਕਰਦਾ। ਜਿਸ ਤਰ੍ਹਾਂ ਸਾਡੇ ਹੁਣ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹ ਪੰਜਾਬ ਦੇ ਮੁੱਖ ਮੰਤਰੀ ਆ, ਇਸ ਵੇਲੇ ਉਹਨਾਂ ਨੂੰ ਰੱਬ ਵੀ ਦਿਖਾਈ ਨਹੀਂ ਦਿੰਦਾ। ਉਹ ਪਤਾ ਨਹੀਂ ਕੀ ਕੀ ਸਾਰੀ ਦਿਹਾੜੀ ਐਲਾਨ ਕਰਦੇ ਰਹਿੰਦੇ ਆ, ਕਿਹਨੂੰ ਕਿਹਨੂੰ ਦਬਕੇ ਮਾਰਦੇ ਰਹਿੰਦੇ ਆ। ਉਹ ਉਹਨਾਂ ਲਈ ਕਾਨੂੰਨ ਤਮਾਮ ਨਾਂ ਦੀ ਕੋਈ ਚੀਜ਼ ਨਹੀਂ, ਔਰ ਨਾ ਹੀ ਉਹਨਾਂ ਦੇ ਸਾਹਮਣੇ ਜਿਹੜੇ ਬੰਦੇ, ਜਿਹੜੇ ਲੋਕ ਖੜ੍ਹੇ ਆ, ਨਾ ਹੀ ਉਹ ਉਹਨਾਂ ਦੀ ਕੋਈ ਮਹਾਨਤਾ ਰੱਖਦੇ ਆ ਕਿ ਉਹਨਾਂ ਲਈ ਉਹਨਾਂ ਤੋਂ ਸਿਵਾਏ ਕੋਈ ਹੋਰ ਬੰਦਾ ਇਸ ਦੁਨੀਆ ਤੇ ਪੈਦਾ ਹੀ ਨਹੀਂ ਹੋਇਆ। ਸੋ ਇੰਨਾ ਹੰਕਾਰ ਵੀ ਅਕਸਰ ਆ ਜਾਂਦਾ ਆ। ਉਹ ਆਉਂਦਾ ਉਦੋਂ ਹੀ ਆ ਜਦੋਂ ਬੰਦਾ ਪਾਵਰ ਵਿੱਚ ਹੁੰਦਾ ਹੈ।
ਲੇਕਿਨ ਜਦੋਂ ਬੰਦਾ ਪਾਵਰ ਵਿੱਚ ਹੁੰਦਾ ਆ ਔਰ ਉਸ ਵਕਤ ਜੇ ਉਹ ਥੋੜ੍ਹਾ ਜਿਹਾ ਵੀ ਠੰਡੇ ਦਿਮਾਗ ਤੋਂ ਕੰਮ ਲਵੇ, ਤਾਂ ਉਹਦੇ ਜਿੰਨੇ ਵੀ ਸਮਰਥਕ ਲੋਕ ਹੁੰਦੇ ਆ, ਤਾਂ ਉਹ ਹਮੇਸ਼ਾ ਹੀ ਉਹਦੇ ਨਾਲ ਜੁੜ ਜਾਂਦੇ ਆ। ਸੋ ਇੱਥੇ ਇਹ ਦੱਸਣਾ ਮੈਂ ਇਸ ਕਰਕੇ ਮੁਨਾਸਬ ਸਮਝਦਾ ਸੀ ਕਿ ਇਹ ਚੰਡੀਗੜ੍ਹ ਅਜੇ ਤੱਕ ਵੀ ਪੰਜਾਬ ਨੂੰ ਨਹੀਂ ਦਿੱਤਾ ਗਿਆ। ਔਰ ਵਿੱਚ ਜੇ ਇੱਕ ਇਹ ਵੀ ਗੱਲ ਉਡਾਈ ਗਈ ਕਿ ਚੰਡੀਗੜ੍ਹ ਨੂੰ ਬਣਾਉਣ ਦੇ ਲਈ ਕੇਂਦਰ ਸਰਕਾਰ ਪੈਸੇ ਦੇਵੇਗੀ ਔਰ ਚੰਡੀਗੜ੍ਹ ਜਿਹੜਾ ਪੰਜਾਬ ਦੀ ਰਾਜਧਾਨੀ ਆ, ਇਹਨੂੰ ਕਿਸੇ ਹੋਰ ਜਗ੍ਹਾ ਤੇ ਬਣਾ ਲਿਆ ਜਾਵੇ। ਫਿਰ ਇਹ ਗੱਲ ਵੀ ਠੁੱਸ ਹੋ ਕੇ ਰਹਿ ਗਈ, ਇਹਦੇ ਬਾਰੇ ਵੀ ਕੁਛ ਮੁੜ ਕੇ ਹੁੱਗ ਸੁੱਗ ਨਹੀਂ ਨਿਕਲੀ। ਫਿਰ ਇਹੋ ਜਿਹੇ ਸ਼ਗੂਫੇ ਕਿਉਂ ਛੱਡੇ ਜਾ ਰਹੇ ਆ ਸੈਂਟਰ ਗੌਰਮੈਂਟ ਵੱਲੋਂ? ਫਿਰ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ, ਉਹ ਸਮਝੌਤੇ ਵਿੱਚ ਜਿਉਂ ਦਾ ਤਿਉਂ ਕਾਇਮ ਪਿਆ ਆ, ਪਤਾ ਨਹੀਂ ਕਿੱਥੇ ਸੜਦਾ ਪਿਆ ਉਹ ਸਮਝੌਤਾ, ਲੇਕਿਨ ਉਹਦੀ ਇੱਕ ਗੱਲ ਵੀ ਅਜੇ ਤੱਕ ਪ੍ਰਵਾਨ ਨਹੀਂ ਕੀਤੀ ਗਈ। ਪਤਾ ਨਹੀਂ ਇਹਦੇ ਪਿੱਛੇ ਸੈਂਟਰ ਸਰਕਾਰ ਦਾ ਕਿਹੜਾ ਦਿਮਾਗ ਚੱਲ ਰਿਹਾ ਆ, ਕਿਹੜਾ ਦਿਮਾਗ ਨਹੀਂ ਚੱਲ ਰਿਹਾ, ਇਹਦੇ ਬਾਰੇ ਸਾਨੂੰ ਕਿਸੇ ਕਿਸਮ ਦੀ ਜਾਣਕਾਰੀ ਤਾਂ ਨਹੀਂ। ਲੇਕਿਨ ਕੇਂਦਰ ਔਰ ਰਾਜ ਸਰਕਾਰ ਦੇ ਜਿਹੜੇ ਰਿਸ਼ਤੇ ਆ, ਇਹ ਵਧੀਆ ਹੋਣੇ ਚਾਹੀਦੇ ਆ। ਜੇਕਰ ਅਸੀਂ ਸਹੀ ਮਾਇਨਿਆਂ ਦੇ ਵਿੱਚ ਦੇਸ਼ ਦੀ ਤਰੱਕੀ ਚਾਹੁੰਦੇ ਆ, ਤਾਂ ਸਾਨੂੰ ਕੇਂਦਰ ਔਰ ਰਾਜ ਸਰਕਾਰਾਂ ਦੇ ਜਿਹੜੇ ਰਿਸ਼ਤੇ ਆ, ਉਹ ਬਹੁਤ ਵਧੀਆ ਔਰ ਕੋਆਪਰੇਸ਼ਨ ਵਾਲੇ ਰੱਖਣੇ ਚਾਹੀਦੇ ਆ, ਤਾਂ ਜਾ ਕੇ ਹੀ ਅਸੀਂ ਆਪਣੇ ਜਿਹੜੇ ਰਾਜ ਦੀ ਖੁਸ਼ਹਾਲੀ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ ਔਰ ਕੇਂਦਰ ਸਰਕਾਰ ਕੋਲੋਂ ਵੀ ਆਪਣਾ ਉਹਨਾਂ ਦਾ ਆਪਣਾ ਯੋਗਦਾਨ ਪਵਾ ਸਕਦੇ।